ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਅੱਗੇ ਅਰਦਾਸ ਕਰਨੀ ਕਦੇ ਨਾ ਛੱਡੋ, ਕਿਉਂਕਿ ਮੰਗਤਾ ਵੀ ਸ਼ਾਮ ਨੂੰ ਕੁਝ ਨਾ ਕੁਝ ਲੈ ਕੇ ਹੀ ਘਰ ਪਰਤਦਾ ਹੈ। ਜੇਕਰ ਤੁਹਾਡਾ ਕੋਈ ਸਾਥ ਨਾ ਦੇਵੇ ਤਾਂ ਉਦਾਸ ਨਾ ਹੋਇਓ, ਕਿਉਂਕਿ ਪਰਮਾਤਮਾ ਤੋਂ ਵੱਡਾ ਹਮਸਫਰ ਕੋਈ ਨਹੀਂ। ਕਦੇ ਵੀ ਕਿਸੇ ਦੀਆਂ ਮਜਬੂਰੀਆਂ 'ਤੇ ਨਾ ਹੱਸੋ, ਕਿਉਂਕਿ ਮਜਬੂਰੀਆਂ ਕੋਈ ਖਰੀਦ ਕੇ ਨਹੀਂ ਲਿਆਉਂਦਾ। ਹਮੇਸ਼ਾ ਡਰੋ ਵਕਤ ਦੀ ਮਾਰ ਤੋਂ, ਕਿਉਂਕਿ ਬੁਰਾ ਵਕਤ ਕਦੇ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ। ਜੇਕਰ ਤੁਹਾਡਾ ਪੁੱਤ ਨਸ਼ੇੜੀ ਹੈ ਤਾਂ ਪਰਦਾ ਰੱਖ ਕੇ ਵਿਆਹੋ ਨਾ, ਪਹਿਲਾਂ ਉਸ ਦਾ ਇਲਾਜ ਕਰਵਾਓ, ਕਿਉਂਕਿ ਕਿਸੇ ਦੀ ਫੁੱਲਾਂ ਵਰਗੀ ਧੀ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ, ਜੋ ਨਾ ਸਿਰਫ ਇੱਕ ਧੀ ਦੀ ਜ਼ਿੰਦਗੀ ਹੁੰਦੀ ਹੈ, ਉਹਦੇ ਨਾਲ ਉਹਦੇ ਪਰਿਵਾਰ ਦੀ ਜ਼ਿੰਦਗੀ ਵੀ ਨਰਕ ਬਣ ਜਾਂਦੀ ਹੈ। ਜ਼ਿੰਦਗੀ ਜਿਵੇਂ ਵੀ ਹੈ, ਹੱਸ ਕੇ ਜੀ ਲਓ, ਕਿਉਂਕਿ ਫੁੱਲਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਕੱਲ੍ਹ ਨੂੰ ਮੰਦਰ ਵਿੱਚ ਜਾਣਾ ਹੈ ਜਾਂ ਸਵੇਰ ਵੇਲੇ ਕਬਰ 'ਤੇ ਜਾਣਾ। ਕਿੰਨੀ ਕਮਾਲ ਦੀ ਗੱਲ ਹੈ, ਜਿਹੜੀ ਚੀਜ਼ ਲੋਕਾਂ ਨੂੰ ਆਪਸ ਵਿੱਚ ਜੋੜਨ ਲਈ ਬਣੀ ਸੀ, ਉਹ ਅੱਜ ਕੱਲ੍ਹ ਇੱਕ ਦੂਜੇ ਨੂੰ ਤੋੜ ਰਹੀ ਹੈ। ਜਿਸ ਤਰ੍ਹਾਂ ਕਿ ਮੋਬਾਇਲ, ਛੋਟੀਆਂ ਛੋਟੀਆਂ ਗੱਲਾਂ 'ਤੇ ਬਹੁਤ ਜਲਦੀ ਤਿੜਕ ਪੈ ਜਾਂਦੀ ਆ ਅਤੇ ਰਿਸ਼ਤੇ ਟੁੱਟ ਜਾਂਦੇ ਨੇ। ਜਿਸ ਨੇ ਦਸ ਦਸ ਕਰਕੇ ਨੋਟ ਜੋੜੇ ਹੋਣ, ਉਹ ਵਿਆਹਾਂ ਵਿੱਚ ਨਹੀਂ ਉਡਾਉਂਦਾ। ਜਿਸ ਨੂੰ ਹੋਵੇ ਆਪਣਾ ਘਰ ਦਿਸਦਾ, ਉਹ ਪੈਰ ਨਹੀਂ ਆਸ਼ਕੀ ਅਤੇ ਬਦਮਾਸ਼ੀ ਵਿੱਚ ਪਾਉਂਦਾ। ਹਾਲਾਤ ਸਿਖਾ ਦਿੰਦੇ ਆ ਬੰਦੇ ਨੂੰ ਸਾਰਾ ਕੁਝ, ਕੋਈ ਵੀ ਮਾਂ ਦੀ ਕੁੱਖ 'ਚੋਂ ਸਿੱਖ ਕੇ ਨਹੀਂ ਆਉਂਦਾ। ਜੇ ਰੰਗਣਾ ਹੀ ਹੈ ਤਾਂ ਆਪਣੇ ਮਨ ਨੂੰ ਨਿਮਰਤਾ ਦੇ ਰੰਗ ਨਾਲ ਰੰਗੋ, ਕੱਚੇ ਰੰਗਾਂ ਨਾਲ ਤਨ ਨੂੰ ਰੰਗਣ ਦਾ ਕੀ ਫਾਇਦਾ। ਜਿਨ੍ਹਾਂ ਕੋਲ ਮੱਖਣ ਅਤੇ ਸ਼ਹਿਦ ਦੀਆਂ ਡੱਬੀਆਂ ਨਹੀਂ ਹੁੰਦੀਆਂ, ਜਾਣੀ ਮਿੱਠੀਆਂ ਮਿੱਠੀਆਂ ਉਹ ਗੱਲਾਂ ਨਹੀਂ ਕਰਦੇ, ਅਕਸਰ ਦੁਨੀਆ ਨੂੰ ਆਕੜਖੋਰ ਅਤੇ ਬਦਤਮੀਜ਼ ਹੀ ਲੱਗਦੇ ਨੇ। ਤਾਰੀਫ ਕਰਨ ਵਾਲੇ ਤਾਂ ਤੁਹਾਨੂੰ ਬੇਸ਼ੱਕ ਲੱਖਾਂ ਹੀ ਜਾਣਦੇ ਹੋਣਗੇ, ਪਰ ਫਿਕਰ ਕਰਨ ਵਾਲੇ ਦੀ ਪਛਾਣ ਤੁਹਾਨੂੰ ਖੁਦ ਕਰਨੀ ਹੋਵੇਗੀ। ਰੌਸ਼ਨੀ ਵਿੱਚ ਤਾਂ ਕੋਈ ਨਾ ਕੋਈ ਮਿਲ ਹੀ ਜਾਵੇਗਾ, ਤਲਾਸ਼ ਉਹਦੀ ਕਰੋ ਜਿਹੜਾ ਹਨੇਰਿਆਂ ਵਿੱਚ ਵੀ ਸਾਥ ਦੇਵੇ। ਸਿਰਫ ਮਿਹਨਤ ਨਾਲ ਹੀ ਬੰਦਾ ਸਫਲ ਨਹੀਂ ਹੁੰਦਾ, ਦਿਮਾਗ ਵੀ ਲਾਉਣਾ ਪੈਂਦਾ ਹੈ, ਨਹੀਂ ਤਾਂ ਅੱਜ ਰਿਕਸ਼ੇ ਵਾਲਾ ਵੀ ਕਰੋੜਪਤੀ ਹੁੰਦਾ। ਲੋਕ ਕੀ ਕਹਿਣਗੇ, ਇਸੇ ਚੱਕਰ ਵਿੱਚ ਬਹੁਤਿਆਂ ਨੇ ਆਪਣਾ ਹੁਨਰ ਦੱਬ ਛੱਡਿਆ ਏ। ਆਪਣਾ ਹੁਨਰ ਨਾ ਦੱਬੋ, ਕਿਉਂਕਿ ਤੁਹਾਡੇ ਘਰ ਰੋਟੀ ਖਾਣ ਲਈ ਕੋਈ ਨਹੀਂ ਦੇਣ ਆਵੇਗਾ। ਇਹ ਜ਼ਰੂਰੀ ਨਹੀਂ ਕਿ ਹਮੇਸ਼ਾ ਮਰਦ ਹੀ ਗਲਤ ਹੁੰਦਾ ਹੈ, ਕਈ ਵਾਰ ਕੁਝ ਔਰਤਾਂ ਵੀ ਗਲਤ ਹੁੰਦੀਆਂ ਨੇ ਜੋ ਮਰਦਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੰਦੀਆਂ ਹਨ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਆਪਣੇ ਵਿਚਾਰ ਦੱਸਣੇ ਨਾ ਭੁੱਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।